ਹਾਂਜੀ ਮੈਮ, ਤੁਹਾਡਾ ਨਾਮ?
ਅਨੂ ਸ਼ਰਮਾ।
ਅ, ਅੱਜ ਕੀ ਪ੍ਰੋਗਰਾਮ ਹੋਇਆ ਜਿਹੜਾ ਤੁਸੀਂ ਇੱਥੇ ਮੰਦਿਰ ਦਾ ਉਦਘਾਟਨ ਕੀਤਾ?
ਅੱਜ ਸਾਡੇ ਇੱਥੇ ਕੰਨਵਰ ਐਵਨਿਊ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਰਾਮ ਦਰਬਾਰ, ਰਾਧਾ ਕ੍ਰਿਸ਼ਨ, ਭੋਲੇ ਸ਼ੰਕਰ, ਮਈਆ ਜੀ, ਸ਼ੀਤਲਾ ਮਾਤਾ, ਸ਼ਨੀਦੇਵ, ਹਨੂੰਮਾਨ ਜੀ ਔਰ ਛੇ ਪਰਿਵਾਰ ਹਨ ਸਾਰੇ, ਬਾਬਾ ਲਾਲ ਜੀ, ਸਭ ਦੀ ਮੂਰਤੀ ਸਥਾਪਨਾ ਹੋਈ ਹੈ।
ਕੀ ਮੋਟਿਵ ਰਿਹਾ ਇਸ ਸਭ ਦਾ ਜਿਹੜਾ ਅੱਜ ਰਾਮ ਮੰਦਿਰ ਜੀ ਦਾ ਜਿਹੜਾ ਉਦਘਾਟਨ ਕੀਤਾ ਗਿਆ, ਅੱਜ ਜਨਮ ਦਿਨ ਹੈ ਸ਼੍ਰੀ ਰਾਮਚੰਦਰ ਜੀ ਦਾ?
ਹਾਂਜੀ।
ਇਸ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਤੇ ਸਾਰਿਆਂ ਨੇ ਰਾਮ ਜਨਮ ਤੇ ਹੀ ਰਾਮ ਜੀ ਨੂੰ ਇੱਥੇ ਵਿਰਾਜਮਾਨ ਕੀਤਾ ਵੀ ਉਹਨਾਂ ਦਾ ਰਾਮ ਨੌਮੀ ਤੇ ਰਾਮ ਜੀ ਨੂੰ ਲਿਆਉਣਾ। ਇਹੀ ਹੈ, ਅਸੀਂ ਕਹਿੰਦੇ ਹਾਂ ਹੁਣ ਦੇ ਸਮੇਂ ਦੇ ਵਿੱਚ ਸਾਰਿਆਂ ਨੂੰ ਭਗਵਾਨ ਦੀ ਮੰਨਣਾ ਚਾਹੀਦਾ, ਉਹਦੀ ਆਸਥਾ ਨਾਲ ਜੁੜਨਾ ਚਾਹੀਦਾ। ਜਿਸ ਤਰ੍ਹਾਂ ਅਸੀਂ ਮੰਨਦੇ ਹਾਂ, ਸਾਡੇ ਬੱਚੇ ਵੀ ਮੰਨਣ ਭਗਵਾਨ ਜੀ ਨੂੰ ਸਾਰੇ, ਮਤਲਬ ਕਿ
ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ ਤੁਸੀਂ?
ਸੇਵਾ ਤੇ ਵੀਰ ਜੀ ਘੱਟੋ ਘੱਟ ਮੈਨੂੰ ਪੰਜ ਛੇ ਸਾਲ ਹੀ ਹੋਏ ਆ ਵੈਸੇ।
ਜਾਂ ਹੁਣ ਤੁਹਾਡੇ ਬੱਚੇ ਵੀ ਇਹ ਸੇਵਾ ਸੰਭਾਲ ਰਹੇ ਨੇ?
ਮ- ਮੇਰੇ ਬੱਚੇ ਦੇ ਦੋ ਤੇ ਮੇਰੇ ਬੱਚੇ ਬਾਹਰ ਹੀ ਹੈ, ਇੱਕ ਹੀ ਬੇਟਾ ਇੱਥੇ ਹੈ ਬਸ।
मैम, आपका नाम और आप क्या कहना चाहते हो?
ਮੇਰਾ ਨਾਮ ਮਿਸਿਸ ਸੁਨੀਲ ਕਪੂਰ। ਮੈਂ ਪਹਿਲੇ ਤੇ ਸਾਰਿਆਂ ਨੂੰ, ਸ਼ਹਿਰ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਰਾਮਨੌਮੀ ਦੀ ਬਹੁਤ-ਬਹੁਤ ਵਧਾਈ ਦੇ ਰਹੀ ਹਾਂ। ਦੂਜਾ thanks ਅਸੀਂ ਭਗਵਾਨ ਨੂੰ ਕਰ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣੀ ਸੇਵਾ 'ਚ ਆਪਣੇ ਚਰਨਾਂ ਦੇ ਵਿੱਚ ਲਗਾਇਆ। ਤੇ ਤੀਸਰਾ thanks ਮੈਂ ਅਨੂ ਦੀਦੀ ਦਾ ਕਰ ਰਹੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਜ਼ਿਆਦਾ ਐਪਰੀਸ਼ੀਏਟ ਕੀਤਾ ਕਿ ਅਸੀਂ ਅੱਜ ਆਪਣੇ ਬਲਬੂਤੇ ਤੇ, ਸੰਗਤ ਦੇ ਬਲਬੂਤੇ ਤੇ, ਕਲੋਨੀ ਵਾਲਿਆਂ ਦੇ ਬਲਬੂਤੇ ਤੇ ਅਸੀਂ ਅੱਜ ਇਹ ਮੰਦਿਰ ਬਣਾ ਸਕੇ ਹਾਂ, ਪੂਰਾ ਕੀਤਾ।
ਮੈਮ, ਮੰਦਿਰ ਦੀ ਡੋਨੇਸ਼ਨ ਵਗੈਰਾ ਤੁਸੀਂ ਕਲੋਨੀ ਤੋਂ ਇਕੱਠੀ ਕੀਤੀ?
ਹਾਂਜੀ ਹਾਂਜੀ ਨਹੀਂ, ਸਾਨੂੰ ਕਾਫੀ ਜਗ੍ਹਾ ਤੋਂ ਡੋਨੇਸ਼ਨਸ ਆਈ। ਸਾਨੂੰ ਕਲੋਨੀ ਵਾਲਿਆਂ ਨੇ, ਵੀਰ ਜੀ ਨੇ ਸਾਨੂੰ ਬਹੁਤ ਸਪੋਰਟ ਕੀਤਾ। ਸਾਨੂੰ ਸਾਰੀ ਕਲੋਨੀ ਨੇ ਬਹੁਤ ਅੱਛਾ ਸਪੋਰਟ ਕੀਤਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਫਸਟ ਆਫ ਆਲ ਤੇ ਇਹ ਜਿਹੜੇ ਅੱਜ ਕੱਲ੍ਹ ਡਰੱਗਸ ਚੱਲ ਰਹੇ ਆ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ ਬੱਚਿਆਂ ਨੂੰ। ਠੀਕ ਹੈ, ਬਹੁ- ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਇੰਜੋਇਜ਼ ਕਰਨ ਦੇ ਹੈ, ਲੇਕਿਨ ਇਹ ਡਰੱਗਸ ਲੈਣ ਤੋਂ ਦੂਰ ਰਹਿਣ, ਆਪਣੇ ਗੁਰੂ ਚਰਨਾਂ ਦੇ ਵਿੱਚ ਲੱਗਣ, ਠੀਕ ਹੈ, ਆਪਣੇ ਮਾਪੇ ਦੀ ਸੇਵਾ ਕਰਨ। ਇਹੀ ਸੰਦੇਸ਼।
ਮੇਰਾ ਨਾਮ ਆਰਤੀ ਨਾਹਲ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਕਹਿੰਦੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਇਹ ਜੋ ਇੱਛਾ ਪੂਰੀ ਹੋਈ ਹੈ, ਮਾਤਾ ਰਾਣੀ ਸਭ ਦੀ ਇੱਛਾ ਪੂਰੀ ਕਰੇ। ਅੱਜ ਅਸੀਂ ਇੰਨਾ ਮੰਦਿਰ ਬਣਾਇਆ, ਇਹ ਮੰਦਿਰ ਹੋਰ ਵਧੀਆ ਬਣੇ।
ਅਤੇ ਜਗ੍ਹਾ ਅਸੀਂ ਹੋਰ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਵੱਡਾ ਬਣਾਈਏ। ਅਤੇ
ਕੀ ਅਪੀਲ ਕਰਨਾ ਚਾਹੋਗੇ ਆਸ-ਪਾਸ ਦੇ ਔਰ ਵਿਦੇਸ਼ਾਂ ਵਿੱਚ ਰਹਿੰਦੇ?
ਅਸੀਂ ਇਹੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਅੱਜ ਦੀ ਜਨਰੇਸ਼ਨ ਇਹ ਸੋਚੇ ਕਿ ਅਸੀਂ ਮੰਦਿਰ ਨੂੰ ਵਧੀਆ ਤਰੀਕੇ ਨਾਲ ਕਰੀਏ, ਜਿਸ ਤਰ੍ਹਾਂ ਕਿ ਮੰਦਿਰ ਬਣਾਈਏ, ਬੱਚੇ ਮੰਦਿਰ ਦਾ ਮੰਦਿਰ ਜਾ ਕੇ ਮੱਥਾ ਟੇਕਣ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੁਛ ਨਹੀਂ ਪਤਾ ਮੰਦਿਰ ਦਾ ਕੀ ਹੈਗਾ ਵਾ। ਇਹ
ਪਹਿਲਾਂ ਕਿੰਨੀ ਦੂਰ ਹੁੰਦਾ ਸੀਗਾ ਇੱਥੋਂ ਮੰਦਿਰ ਤੁਹਾਨੂੰ ਜਾਣਾ ਜਿਹੜਾ?
ਸਾਨੂੰ ਤਾਂ ਬਹੁਤ ਦੂਰ ਸੁਲਤਾਨਵਿੰਡ ਰੋਡ ਜਾਣਾ ਪੈਂਦਾ ਸੀ, ਕਿਤੇ ਵੀ ਕੋਈ ਕੰਮ ਹੋ ਜਾਂਦਾ ਸੀ। ਅਤੇ ਹੁਣ ਸਾਡੇ ਨਜ਼ਦੀਕ ਮੰਦਿਰ ਆ ਗਿਆ। ਸਾਨੂੰ ਅੱਠ ਸਾਲ ਹੋ ਗਏ ਇੱਥੇ ਆਏ, ਦਸ ਸਾਲ। ਅਸੀਂ ਮੰਦਿਰ ਕਿਤੇ ਵੀ ਜਾਣਾ ਹੋਵੇ, ਕੁਛ ਮੰਗਲਵਾਰ ਜਾਂ ਸ਼ਨੀਵਾਰ ਕਿਸੇ ਵੀ ਕੰਮ ਜਾਣਾ ਤਾਂ ਸਾਨੂੰ ਸੁਲਤਾਨਵਿੰਡ ਰੋਡ ਜਾਣਾ ਪੈਂਦਾ ਸੀ, ਅਤੇ ਉਦੋਂ ਕੁਛ ਵੀ ਨਹੀਂ ਸੀ ਇੱਥੇ ਇੱਥੇ। ਅਤੇ ਜਦੋਂ ਸਾਡੇ ਅਨੂ ਦੀਦੀ ਆਏ ਆ, ਛੇ ਮਹੀਨੇ ਹੋਏ ਆ, ਅਤੇ ਉਹਨਾਂ ਨੇ ਹੀ ਸ਼ੁਰੂ ਕੀਤਾ ਮੰਦਿਰ ਦਾ। ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਅਨੂ ਦੀਦੀ ਦੇ ਕਿ ਜਿਨ੍ਹਾਂ ਨੇ ਇੱਥੇ ਆ ਕੇ ਮੰਦਿਰ ਦਾ ਕਿਹਾ ਸ਼ੁਰੂ ਕੀਤਾ ਅਤੇ ਇੱਥੇ ਮੰਦਿਰ ਬਣਿਆ। ਨਹੀਂ ਤਾਂ ਅੱਜ ਤੱਕ ਕਿਸੇ ਨੇ ਵੀ ਨਹੀਂ ਨਹੀਂ ਸੀ ਸੋਚਿਆ ਕਿ ਮੰਦਿਰ ਬਣੇਗਾ ਵੀ ਇੱਥੇ ਕੰਨਵਰ।
ਕਿੰਨੀ ਖੁਸ਼ੀ ਹੋਈ ਹੈ? ਕਦੋਂ ਦੀ ਤੁਹਾਡੀ ਹੈਗੀ ਸੀ ਮਨ ਦੀ ਇੱਛਾ ਵੀ?
ਸਾਡੀ ਤਾਂ ਜਦੋਂ ਦੇ ਅਸੀਂ ਆਏ ਹਾਂ, ਸਾਡੀ ਤਾਂ ਉਦੋਂ ਦੀ ਬਹੁਤ ਖੁਸ਼ੀ ਹੈਗੀ ਸੀ ਕਿ ਸਾਡਾ ਮੰਦਿਰ ਇੱਥੇ ਬਣੇ, ਕਿ ਸਾਨੂੰ ਅਸੀਂ ਇੰਨੀ ਦੂਰ ਜਾਂਦੇ ਹਾਂ ਕਿ ਨਾ ਜਾਣਾ ਪਵੇ। ਅਤੇ ਸਾਡੇ ਅਸੀਂ ਸੋਚ ਕੇ ਵੀ ਆਹ ਕੰਮ ਨਹੀਂ ਸੀ ਕਰ ਸਕਦੇ ਜੋ ਅਨੂ ਦੀਦੀ ਨੇ ਕਰਤਾ। ਉਸ ਮੇਨ ਤਾਂ ਸਾਡੇ ਹੈਡ ਉਹ, ਅਸੀਂ ਤਾਂ ਉਹਨਾਂ ਦੇ ਪਿੱਛੇ ਨਾਲ ਲੱਗੇ ਹੋਏ ਬਸ। ਜੋ ਅਨੂ ਦੀਦੀ ਨੇ ਕਰਤਾ, ਕੋਈ ਵੀ ਨਹੀਂ ਕਰ ਸਕਦਾ। ਅਸੀਂ ਬਹੁਤ ਖੁਸ਼ ਹਾਂ ਕਿ ਸਾਡੀ ਕਲੋਨੀ 'ਚ ਮੰਦਿਰ ਬਣਿਆ, ਬਹੁਤ ਜ਼ਿਆਦਾ, ਅਸੀਂ ਕਹਿ ਨਹੀਂ ਦੱਸ ਨਹੀਂ ਸਕਦੇ।
ਇਸ ਬਾਰੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਭ ਤੋਂ ਪਹਿਲਾਂ ਮੈਂ ਇਹ ਦੇਖ ਰਹੀ ਹਾਂ ਕਿ ਇਹ ਭੈਣ ਜੀ ਸਾਡੀ ਕਲੋਨੀ 'ਚ ਨਵੇਂ ਆਏ, ਅਨੂ ਭੈਣ ਜੀ, ਤੇ ਇਹਨਾਂ ਨੇ ਇਹਨਾਂ ਨੇ ਦੇਖੋ ਮਨ 'ਚ ਧਾਰਿਆ ਕਿ ਆਪਾਂ ਮੰਦਿਰ ਬਣਾਉਣਾ ਹੈ। ਠੀਕ ਹੈ, ਅਸੀਂ ਨਾਲ ਲੱਗੇ ਹਾਂ, ਪਰ ਮੈਂ ਇਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਦੀ ਹਾਂ ਕਿ ਇਹਨਾਂ ਨੇ ਇੱਕ ਦਿਮਾਗ 'ਚ ਗੱਲ ਲਿਆਂਦੀ, ਕਿਸੇ ਦੇ ਦਿਮਾਗ 'ਚ ਕਿਉਂ ਨਹੀਂ ਆਈ ਇੰਨੇ ਸਾਲਾਂ ਦੀ, ਹੈ ਨਾ? ਕਿਤੇ ਆਲੇ ਦੁਆਲੇ ਸਾਡੀ ਕਲੋਨੀ 'ਚ ਚਾਰ ਪੰਜ ਬਲਾਕ ਨੇ, A B C D E ਵੀ ਹੈ, ਅਤੇ ਕਿਤੇ ਮੰਦਿਰ ਨਹੀਂ ਸੀਗਾ। ਅਸੀਂ ਮੰਦਿਰ ਜਾਣ ਤੋਂ ਬੈਠੇ ਰਹਿੰਦੇ ਸੀ, ਇੰਨੀ ਇੰਨੀ ਦੂਰ ਮੰਦਿਰਾਂ ਜਾਣਾ ਪੈਂਦਾ ਸੀ ਮੱਥਾ ਟੇਕਣ, ਜਦੋਂ ਵੀ ਤਿਉਹਾਰ ਆਉਂਦਾ ਸੀ ਕੋਈ ਸਾਡਾ। ਅਤੇ ਬਸ ਮੈਨੂੰ ਸਭ ਤੋਂ ਜ਼ਿਆਦਾ ਇਹੀ ਖੁਸ਼ੀ ਹੈ ਕਿ ਸਾਡੀ ਕਲੋਨੀ ਦੇ ਵਿੱਚ ਮੰਦਿਰ ਬਣ ਗਿਆ, ਪ੍ਰਾਣ ਪ੍ਰਤਿਸ਼ਠਾ ਹੋ ਗਈ ਜੀ ਅੱਜ, ਅਤੇ ਰਾਤ ਨੂੰ ਜਗਰਾਤਾ ਮਾਤਾ ਰਾਣੀ ਦਾ ਅਤੇ ਲੰਗਰ ਪ੍ਰਸ਼ਾਦ ਹੈ। ਅੱਜ ਸਾਰੇ ਆਉਣਗੇ ਲੋਕ, ਜਿਨ੍ਹਾਂ ਨੂੰ ਵੀ ਆਸ਼ੀਰਵਾਦ ਪ੍ਰਾਪਤ ਕਰਨਗੇ ਮਾਤਾ ਰਾਣੀ ਦਾ ਆ ਕੇ। ਅਤੇ ਬਾਕੀ ਮੈਂ ਇਹੀ ਆਪਣੇ ਬੱਚਿਆਂ ਨੂੰ ਵੀ, ਸਭ ਦੇ ਸਭ ਬੱਚਿਆਂ ਨੂੰ ਕਿ ਭਗਵਾਨ ਦਾ ਨਾਂ ਲੈਣਾ ਜ਼ਰੂਰੀ ਹੈ, ਸ਼ਰਧਾ ਭਾਵ ਨਾਲ ਆਪਣੀਆਂ ਸੇਵਾ ਕਰੋ। ਅਸੀਂ ਜਿਵੇਂ ਰਲ ਮਿਲ ਕੇ ਸੇਵਾ ਕੀਤੀ ਹੈ।
ਮੈਮ, ਅੱਜ ਪ੍ਰਭੂ ਸ਼੍ਰੀ ਰਾਮਚੰਦਰ ਦੇ ਜਨਮ ਦਿਵਸ ਹੈ, ਇਸ ਮੌਕੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਣਾ ਚਾਹਾਂਗੇ, ਜਿਸ ਤਰ੍ਹਾਂ ਰਾਮ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਅੱਛੇ ਕਰਮ ਕਮਾਏ, ਕਿੰਨੇ ਅੱਛੇ ਸਾਰਿਆਂ ਨੂੰ ਨਾਲ ਸੁਗਰੀਵ ਜੀ ਹੋਏ, ਹਨੂੰਮਾਨ ਜੀ ਹੋਏ, ਰਾਵਣ ਨੂੰ ਵੀ ਦੇਖੋ ਕਿੰਨਾ ਵੱਡਾ ਉਪਦੇਸ਼ ਦਿੱਤਾ, ਚਾਹੇ ਉਹ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਨੇ ਸਾਰਿਆਂ ਨੂੰ ਅਮਨ ਦਾ, ਸ਼ਾਂਤੀ ਦਾ ਅਤੇ ਪਿਆਰ ਦਾ ਹੀ ਸੰਦੇਸ਼ ਦਿੱਤਾ ਰਾਮ ਜੀ ਨੇ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ। ਮੈਂ ਤਾਂ ਸਾਰੇ ਆਪਣੇ ਕਲੋਨੀ ਵਾਸੀਆਂ ਨੂੰ ਵੀ ਅਤੇ ਸ਼ਹਿਰ ਸ਼ਹਿਰ ਵਾਸੀਆਂ ਨੂੰ ਵੀ, ਨਗਰ ਵਾਸੀਆਂ ਨੂੰ ਵੀ, ਸਾਰਿਆਂ ਨੂੰ ਵਧਾਈ ਦਿੰਦੀ ਹਾਂ ਰਾਮਨੌਮੀ ਦੀ।
पंजाब में खासकर देखा जाए तो नशे में जो नौजवान पीढ़ी है, बहुत अ, डूबती जा रही है। क्या कहना
हाँ जी, हाँ जी, मैं भी वही चाहती हूँ कि पंजाब में जो नशा लोग कर रहे हैं, पहले तो माँ बाप बच्चों की केयर करें, अपने अंडर रखें बच्चों को, खासकर लड़के हों चाहे लड़कियाँ हों। आजकल तो लड़कियाँ भी बहुत नशे कर रही हैं। देखा जाए तो आप दिल्ली चल जाओ, गुड़गांव चल जाओ, नोएडा चल जाओ, तो शरेआम सब कुछ पी खा पी रही हैं सड़कों पे और ऐसे ऐसे कपड़े डाल रही हैं। तो माँ बाप की जो परवरिश है, वो सबसे घर से शुरू होती है बच्चों के लिए। तो बच्चों का ध्यान रखें और उनको अपनी पर अपनी छत्र छाया में पालें।
आज की युवा पीढ़ी पीढ़ी को क्या संदेश देना चाहोगे आप?
बस नशे से मुक्त करें अपने आप को। भगवान साथ हम- हमेशा देता है सबका, जैसे हमारा दिया।
ਸਰ, ਤੁਹਾਡਾ ਨਾਮ?
ਮੇਰਾ ਨਾਮ ਜੀ ਚਰਨਜੀਤ ਸਿੰਘ ਹੈ।
ਅ, ਸਰ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਸ- ਸ਼ਿਵ ਮ- ਰਾਮ ਮੰਦਿਰ ਦੀ ਸਥਾਪਨਾ ਹੋਈ ਇੱਥੇ?
ਸਭ ਤੋਂ ਪਹਿਲਾਂ ਤਾਂ ਮੈਂ ਰਾਮਨੌਮੀ ਦੇ ਸ਼ੁਭ ਅਵਸਰ ਤੇ ਸਭ ਨੂੰ, ਸੰਗਤਾਂ ਨੂੰ, ਸਾਡੇ ਨਗਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਔਰ ਮੈਂ ਬੜਾ ਖੁਸ਼ ਹਾਂ ਅੱਜ ਕਿ ਸਾਡੇ ਦਰਸ਼ਨ ਐਵਨਿਊ ਜਾਂ ਕੰਵਰ ਐਵਨਿਊ ਦੇ ਵਿੱਚ ਮਹਾਰਾਜਾ ਰਾਮਚੰਦਰ ਜੀ ਦਾ ਜਿਹੜਾ ਰਾਮ ਮੰਦਿਰ ਸਥਾਪਿਤ ਹੋਇਆ, ਅੱਜ ਉਹਨਾਂ ਦੀ ਨਾ ਪ੍ਰਾਣ ਪ੍ਰਤਿਸ਼ਠਾ ਸੀ। ਔਰ ਮੈਂ ਇਹ ਟੀਮ ਬੈਠੀ ਅਨੂ ਭੈਣ ਜੀ, ਅ, ਮੈਂ ਬਾਕੀ ਭੈਣ ਜੀ ਦਾ ਨਾਮ ਨਹੀਂ ਜਾਣਦਾ, ਪਰ ਇਹਨਾਂ ਦਾ ਆ ਸਾਡੇ ਵੀਰ ਜੀ ਸਾਰਿਆਂ ਦਾ ਬਹੁਤ ਸਹਿਯੋਗ ਹੈ। ਔਰ ਸਾਰਿਆਂ ਨੂੰ ਮੈਂ ਕਹਿੰਦਾ ਕਿ ਰੱਬ ਪ੍ਰਭੂ ਭਾਵੇਂ ਰਾਮਚੰਦਰ ਹੋਣ, ਭਾਵੇਂ ਕ੍ਰਿਸ਼ਨ ਭਗਵਾਨ ਹੋਣ, ਭਾਵੇਂ ਗੁਰੂ ਨਾਨਕ ਦੇਵ ਜੀ, ਹੈ ਤਾਂ ਇੱਕੋ ਹੀ ਹੈ, ਤਾਂ ਰੱਬ ਇੱਕੋ ਹੀ ਹੈ। ਤੇ ਕਿਤੇ ਵੀ ਜਾਓ, ਜ਼ਰੂਰ ਸਤਿਕਾਰ ਮੰਨੋ, ਜਿਹਨੂੰ ਮਰਜ਼ੀ, ਸਤਿਕਾਰ ਸਭ ਦਾ ਕਰੋ। ਤੇ ਅੱਜ ਬਹੁਤ ਮਜ਼ਾ ਆ ਰਿਹਾ ਜੀ, ਸਵੇਰ ਦੇ ਬਹੁਤ ਸੰਗਤਾਂ ਇੱਥੇ ਇੰਜੋਏ ਕਰ ਰਹੀਆਂ ਨੇ। ਮਤਲਬ ਬਾਬਾ ਜੀ ਦਾ ਜਿਹੜਾ ਰਾਮਚੰਦਰ ਜੀ ਭਗਵਾਨ ਜੀ ਦਾ ਜਨਮ ਦਿਵਸ ਤੋਂ ਰਾਤ ਨੂੰ ਜਗਰਾਤਾ ਵੀ ਹੈ।
ਮਹਾਮਾਈ ਦਾ ਜਾਗਰਣ ਵੀ।
ਤੇ ਸਾਡੇ ਵੱਲੋਂ ਸੰਦੇਸ਼ ਇਹ ਵੀ ਹੈ ਕਿ ਪਿਆਰ ਵੰਡੋ ਤੇ ਪਿਆਰ ਹੀ ਪ੍ਰਾਪਤ ਕਰੋ, ਸਾਰੇ ਪਿਆਰ ਨਾਲ ਰਵੋ। ਕਿਉਂ ਜੀ, ਅੱਜ ਦੇ ਦਿਨ ਦਾ ਇਹੋ ਹੀ ਇੱਕ ਸਾਡਾ ਏਮ ਹੈ ਜੀ।
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਕੀ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਹੈ ਜੀ, ਵੇਖੋ ਆਪਣੀ ਜਿਹੜੀ ਸਾਡਾ ਕਲਚਰ, ਉਹਨੂੰ ਨਾ ਭੁੱਲੋ। ਕਲਚਰ ਸਾਡਾ ਕੀ ਹੈ? ਪੰਜਾਬ ਦੇ ਵਿੱਚ ਕਲਚਰ ਕੀ ਹੈ? ਇਹ ਲੰਗਰ ਵੰਡਣਾ ਥੋੜ੍ਹੀ, ਪਰ ਕਲਚਰ ਸਾਰਾ ਕਿ ਅਸੀਂ ਰੱਬ ਬਾਬੇ ਦਾ ਨਾਮ ਵੀ ਲੈਂਦੇ। ਸਭ ਤੋਂ ਵੱਡਾ ਪੰਜਾਬ ਦੇ ਵਿੱਚ ਜਿੰਨਾ ਰੱਬ ਦਾ ਨਾਮ ਲਿਆ ਜਾਂਦਾ, ਮੈਨੂੰ ਲੱਗਦਾ ਕਿਤੇ ਹੋਰ ਲਿਆ ਜਾਂਦਾ ਹੋਵੇ। ਭਾਵੇਂ ਉਹ ਕਿਸੇ ਵੀ ਜਾਤ ਦਾ, ਕੋਈ ਪਾਤ ਦਾ ਹੋਏ, ਸਾਰੇ ਲੈਂਦੇ ਆ, ਕੋਈ ਭਾਵੇਂ ਕੋਈ ਹਿੰਦੂ ਹੋਏ, ਭਾਵੇਂ ਕੋਈ ਸਿੱਖ ਹੋਏ, ਕਿਉਂਕਿ ਇੱਥੇ ਇੱਕੋ ਹੀ ਨੇ ਸਾਰੇ। ਕਿਉਂ ਜੀ? ਤੇ ਬਿਲਕੁਲ ਸਾਰੇ ਇੱਕੋ ਹੀ ਨੇ, ਮੈਂ ਤਾਂ ਸਮਝਦਾ ਇੱਕੋ ਹੀ ਨੇ ਸਾਰੇ। ਤਾਂ ਮੈਂ ਤਾਂ ਦੂਜਿਆਂ ਨੂੰ ਵੇਂਹਦਾ ਹੀ ਨਹੀਂ ਕਿ ਵੱਖ ਵੱਖ ਕਿ ਜਾਤ ਪਾਤ 'ਚ।
ਹਾਂਜੀ ਸਰ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਵੈਸੇ ਤਾਂ ਮੇਰਾ ਨਾਮ ਚਰਨਜੀਤ ਸਿੰਘ ਹੈ। ਮੈਂ ਵੈਸੇ ਸੋਸ਼ਲ ਮੀਡੀਆ 'ਤੇ ਸਿੱਧੂ ਅੰਮ੍ਰਿਤਸਰੀਆ ਦੇ ਨਾਂ ਨਾਲ ਮੇਰਾ ਪੇਜ ਵੀ ਚੱਲਦਾ। ਅੱਜ ਰਾਮਨੌਮੀ ਦੇ ਸ਼ੁਭ ਅਵਸਰ ਤੇ ਰਾਮ ਚੰਦਰ ਜੀ ਦਾ ਜਿਹੜਾ ਮੰਦਿਰ ਇੱਥੇ ਸਥਾਪਿਤ ਹੋਇਆ ਅੱਜ, ਸਭ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਔਰ ਮੈਂ ਉਹੀ ਇਹ ਸਾਰੀ ਟੀਮ ਜਿਹੜੀ ਬੀਬੀਆਂ ਦੀ ਟੀਮ ਹੈ, ਲੇਡੀਜ਼, ਇਹਨਾਂ ਨੂੰ ਲੱਖ ਲੱਖ ਵਧਾਈ। ਔਰ ਇਹਨਾਂ ਵਿੱਚੋਂ ਅਨੂ ਭੈਣ ਜੀ ਦਾ ਬਹੁਤ ਯੋਗਦਾਨ ਹੈ ਵੱਡਾ, ਕਿਉਂਕਿ ਇਹ ਟੀਮ ਨੂੰ ਲੈ ਕੇ ਚੱਲ ਰਹੇ ਨੇ ਕਿ ਇਹਨਾਂ ਨੇ ਮੰਦਿਰ ਨੂੰ ਸਥਾਪਿਤ ਕੀਤਾ। ਮੰਦਿਰ ਦਾ ਜੇ ਸਾਰਿਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਜਿਨ੍ਹਾਂ ਮੇਰੇ ਵੀਰਾਂ ਨੇ, ਭੈਣਾਂ ਨੇ ਮੰਦਿਰ ਬਣਨ ਵਿੱਚ ਬਹੁਤ ਸਹਿਯੋਗ ਕੀਤਾ, ਉਹ ਆਪ ਜਾਣਦੇ ਨੇ, ਪਰਮਾਤਮਾ ਉਹਨਾਂ ਨੂੰ ਉਹਨਾਂ ਦਾ ਨਾਂ ਜਾਣਦਾ।
ਉਹਨਾਂ ਨੇ ਬਹੁਤ ਸਹਿਯੋਗ ਕੀਤਾ ਔਰ ਮੰਦਿਰ ਦਾ ਜੇ ਕਾਰਜ ਚੱਲ ਰਿਹਾ, ਅਜੇ ਬਹੁਤ ਕੰਮ ਬਾਕੀ ਹੈ ਹੋਣਾ। ਤੇ ਮੇਰੀ ਉਹਨਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਾਵੇਂ ਬਾਹਰ ਰਹਿੰਦੇ ਨੇ, ਵਿਦੇਸ਼ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਅਪੀਲ ਹੈ ਕਿ ਉਹ ਜ਼ਰੂਰ ਆਪਣਾ ਮੰਦਿਰ ਵਿੱਚ ਸਹਿਯੋਗ ਕਰਨ, ਕਿਉਂਕਿ ਧਾਰਮਿਕ ਸਥਾਨ ਕੋਈ ਵੀ ਹੈ, ਚਾਹੇ ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਮੰਦਿਰ ਹੈ, ਜ਼ਰੂਰ ਜਿੱਦਾਂ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਕਰਦੇ ਹੋ, ਇਸ ਤਰ੍ਹਾਂ ਹੀ ਸਹਿਯੋਗ ਕਰੋ ਤਾਂ ਕਿ ਮੰਦਿਰ ਜਿਹੜਾ ਸਾਡੇ ਇੱਥੇ ਦਰਸ਼ ਕੰਵਰ ਐਨਕਲੇਵ 'ਚ ਬਣ ਰਿਹਾ, ਉਹ ਕੰਪਲੀਟ ਹੋ ਸਕੇ। ਬਾਕੀ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਪ੍ਰੇਰਿਤ ਕਰੋ, ਇੱਕ ਪ੍ਰੇਰਨਾ ਦਿੰਦੀ ਹੈ ਮਾਂ ਕਿ ਬੱਚਿਆਂ ਨੂੰ ਸਵੇਰੇ ਸ਼ਾਮ ਜ਼ਰੂਰ ਮੰਦਿਰ ਲੈ ਕੇ ਆਓ, ਲਾਗੇ ਗੁਰਦੁਆਰਾ ਸਾਹਿਬ ਵੀ ਉੱਥੇ ਵੀ ਲੈ ਕੇ ਜਾਓ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਕਿਉਂਕਿ ਕੱਲ੍ਹ ਇੱਕ ਰਿਜ਼ਲਟ ਨਿਕਲਿਆ ਜੀ, ਆਈ ਏ ਐਸ ਅਤੇ I P S, U P S C crack ਜਿਹਨਾਂ ਬੱਚਿਆਂ ਨੇ ਕੀਤਾ ਹੈ, ਕਈ ਆਈ ਏ ਐਸ ਬਣ ਗਏ ਨੇ, ਕੱਲ੍ਹ ਆਈ ਪੀ ਐਸ ਬਣ ਗਏ। ਉਹਨਾਂ ਨੂੰ ਬਣਾਉਣ ਵਾਲਾ ਕੌਣ ਸੀਗਾ? ਉਹਨਾਂ ਦੀ ਮਾਂ। ਜਿਹੜਾ ਟੀਚਰ ਹੈ, ਅਸਲੀ ਟੀਚਰ ਜੇ ਉਹਨਾਂ ਦੀ ਮਾਂ, ਅਤੇ ਉਹ ਨਸ਼ਿਆਂ ਤੋਂ ਤਾਂ ਹੀ ਦੂਰ ਹੋਣਗੇ ਜੇ ਆਪਾਂ ਇਸ ਸਥਲ ਨਾਲ, ਆਪਣੇ ਧਾਰਮਿਕ ਸਥਲ ਨਾਲ ਉਹਨਾਂ ਨੂੰ ਜੋੜਾਂਗੇ। ਨਸ਼ਿਆਂ ਤੋਂ ਛੁਟਕਾਰਾ ਪਾਉਣ ਦਾ ਇੱਕੋ ਹੀ ਸਾਧਨ ਜੇ, ਹੋਰ ਡਰੱਗ ਸੈਂਟਰਾਂ 'ਚੋਂ ਨਹੀਂ ਜੇ ਮਿਲਣਾ। ਜੇ ਅੱਜ ਸਾਨੂੰ ਬਹੁਤ ਜ਼ਰੂਰੀ ਜੇ, ਅੱਜ ਜਿੱਥੇ ਅਸੀਂ ਖੜ੍ਹੇ ਹੋ ਗਏ ਆ ਨਾ ਨਸ਼ੇ ਦੇ, ਬੱਚਾ ਹਰ ਕੋਈ ਸੋਚਣ ਡਿਆ ਕਿ ਮੇਰਾ ਬੱਚਾ ਬਾਹਰ ਚਲ ਜੇ, ਔਰ ਬਾਹਰ ਸਭ ਤੋਂ ਜ਼ਿਆਦਾ ਨਸ਼ਾ ਜੇ। ਇਸ ਕਰਕੇ ਪੰਜਾਬ ਖਾਲੀ ਹੋ ਰਿਹਾ। ਤਾਂ ਮੇਰੀ ਤਾਂ ਇਹੋ ਸਾਰਿਆਂ ਨੂੰ ਅਪੀਲ ਹੈ ਕਿ ਜ਼ਰੂਰ ਧਾਰਮਿਕ ਸਥਾਨਾਂ ਨਾਲ ਜੁੜੋ, ਆਪਣੇ ਬੱਚੇ ਬਚਾਓ, ਭਾਵੇਂ ਉਹ ਧਾਰਮਿਕ ਸਥਾਨ ਕੋਈ ਵੀ ਹੈ। ਮੇਰਾ ਫਿਰ ਦੁਬਾਰਾ ਤੋਂ ਅਪੀਲ ਹੈ, ਕਿਉਂ ਜੀ, ਅਤੇ ਵੱਧ ਤੋਂ ਵੱਧ ਸਾਡੇ ਮੰਦਰ ਨੂੰ ਸਹਿਯੋਗ ਕਰੋ ਤਾਂ ਕਿ ਅਸੀਂ ਇਹਨੂੰ ਵੱਧ ਚੜ੍ਹ ਕੇ ਇਹਨੂੰ ਵਧੀਆ ਬਣਾ ਸਕੀਏ। ਬਾਕੀ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ, ਸਭ ਕੁਝ ਬਣਾਉਣ ਵਾਲੇ ਉਹ ਖੁਦ ਨੇ, ਅਸੀਂ ਕੁਝ ਨਹੀਂ ਬਣਾ ਸਕਦੇ। ਜੋ ਵੀ ਕਰਨਾ ਉਹਨਾਂ ਨੇ ਕਰਨਾ ਜੀ। ਬਾਕੀ ਲੱਖ ਲੱਖ ਵਧਾਈਆਂ ਜੀ। ਮੈਨੂੰ ਬੜੀ ਬਹੁਤ ਮੈਨੂੰ ਤਾਂ ਬੜਾ ਮਜ਼ਾ ਆ ਰਿਹਾ ਅਤੇ ਮੈਂ ਸਾਰਿਆਂ ਨੂੰ ਇਹੋ ਕਹਿੰਦਾ ਕਿ ਤੁਸੀਂ ਵੀ ਆਨੰਦ ਲਵੋ। ਕਿਉਂ ਜੀ। ਔਰ ਲਾਸਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਜੈ ਸ਼੍ਰੀ ਰਾਮ।